ਬੀਤੇ 3-4 ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਦੇ ਚਲਦੇ ਹਲਕਾ lehragaga ਦੇ ਵਿੱਚ ਲਿੰਕ ਡਰੇਨ ਦੀ ਸਫਾਈ ਨਾ ਹੋਣ ਦੇ ਕਰਕੇ ਓਵਰਫਲੋ ਵੱਧ ਗਿਆ ਹੈ ਤੇ ਪਿੰਡ ਕੋਟੜਾ ਲਹਿਲ ਤੇ ਲਹਿਰਾ ਦੇ ਸੈਂਕੜੇ ਏਕੜ ਝੋਨੇ ਦੇ ਵਿੱਚ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨਾਂ ਦੇ ਮੁਤਾਬਿਕ ਲਹਿਰਾ ਲਿੰਕ ਡਰੇਨ ਦੇ ਵਿੱਚ 4-5 ਕਿਲੋਮੀਟਰ ਦੇ ਖੇਤਰ ਦੇ ਵਿੱਚ ਜਿੱਥੇ ਜ਼ਿਆਦਾ ਬੂਟੀ ਸੀ, ਉੱਥੇ ਠੇਕੇਦਾਰ ਵੱਲੋਂ ਸਫਾਈ ਕਰਨੀ ਤਾਂ ਦੂਰ ਮਸ਼ੀਨਾਂ ਤੱਕ ਵੀ ਨਹੀਂ ਲਿਆਂਦੀਆਂ ਗਈਆਂ। ਪਰ ਹੁਣ ਜਦੋਂ ਡਰੇਨ ਦੇ ਵਿੱਚ ਓਵਰਫਲੋ ਹੋ ਗਿਆ ਹੈ ਤੇ ਪਾਣੀ ਨੇ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਡੁਬੋ ਦਿੱਤੀ ਹੈ, ਤਾਂ ਠੇਕੇਦਾਰ ਵੱਲੋਂ ਮਸ਼ੀਨਾਂ ਲਿਆ ਕੇ ਡਰੇਨ ਵਿੱਚੋਂ ਜਲ ਬੂਟੀ ਕੱਢਣ ਦਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਕੀ ਹੈ?
ਕੱਲ੍ਹ ਤੇ ਅੱਜ ਡੁੱਬੇ ਆ।
ਅੱਛਾ।
ਅੱਛਾ, ਇਹ ਸਫਾਈ ਅੱਗੇ ਹੋਈ ਨਹੀਂ ਪਹਿਲਾਂ।
ਹੂੰ।
ਜਾਂ ਪਰਸੋਂ ਮਸ਼ੀਨ ਆਈ ਹੈ, ਮੈਂ ਉੱਠੀ ਦਾ ਨਾਲ ਹੈਗਾ।
ਹੂੰ।
ਆਪ ਦੇਖੀ ਹੈ।
ਹੂੰ।
ਹਾਂਜੀ, ਇਸ ਤਰ੍ਹਾਂ ਤੇ ਆਹ ਦੇਖ ਲਓ ਵੀ ਜੇ ਸਫਾਈ ਹੁੰਦੀ ਪਿੰਡ ਦੇ ਵਿੱਚ ਕਹਿਣ ਨੂੰ ਇੰਨਾ ਪਾਣੀ ਪੜਦਾ, ਉਹ ਪੂਰੀ ਚੱਲਣ ਲੱਗ ਰਹੀ ਹੈ ਪਿੰਡ ਨੂੰ।
ਹੂੰ। ਹੂੰ।
ਕੋਈ ਸਫਾਈ ਨਹੀਂ ਹੈਗੀ ਇਸਕੀ।
ਹੁਣ ਇਹ ਬੂਟੀ ਕਿੱਧਰ ਗਈ ਫਿਰ ਜਿਹੜੀ ਇੱਥੇ?
ਬੁੱਟੀ ਦੇ ਇੱਧਰ ਤੁਰ ਕੇ ਉਹਦੇ ਜਾਣ ਲੱਗ ਰਹੀ, ਉਹ ਇੱਧਰ ਵਗ ਗਈ, ਕੋਈ ਅਗਾਂਹ ਟੱਪ ਗਈ, ਕੋਈ ਸਭ ਨਾਲ ਹੈ, ਖੜੀ ਹੈ ਪੁਲ ਲਵੇ।
ਹੂੰ। ਹੂੰ। ਹੂੰ।
ਉਹ ਦੇਖ ਲਓ, ਉੱਥੇ ਮਾਰਨੀ ਉਤਰਾਈ।
ਹੂੰ। ਹੂੰ।
ਹੋਰ ਹੋਈ ਨਹੀਂ ਜੀ, ਪਹਿਲਾਂ ਮੈਂ ਦੇਖੀ ਹੈ।
ਸਫਾਈ ਹੋਈ ਨਹੀਂ ਇੱਥੇ? ਅੱਛਾ, ਇਹ ਮਸ਼ੀਨ ਖੜੀ ਹੈ, ਇਹ ਕਦੋਂ ਆਈ ਹੈ?
ਹਾਂ, ਇਹ ਪਰਸੋਂ ਆਈ ਹੈ। ਮੈਂ ਆਪ ਪੁਲ ਕੇ ਉੱਪਰ ਦਾ ਉਹਨੂੰ ਮੈਂ ਕਿਹਾ ਉਹ ਤਾਰਾਂ ਥੱਲੋਂ ਕੱਢ ਦਿਓ, ਕਹਿ ਤਾਰਾਂ ਨਹੀਂ ਨਹੀਂ ਹੈ।
ਹੂੰ। ਹੂੰ। ਹੂੰ।
ਮਾਂ ਪਰਾਂ ਦੇ ਜੱਗਾ ਹੀ ਮਰਾ ਦਿਓ, ਪਰਾਂ ਪਰਾਂ ਕਰ ਦਿਓ, ਟੱਪ ਜਾਂਦੀ।
ਹੂੰ। ਹੂੰ।
ਮੰਨੇ ਨਹੀਂ।
ਹੂੰ।
ਹਾਂਜੀ,
ਇਹ ਫਿਰ ਇਹਦੇ ਸਫਾਈ ਨਾ ਹੋਣ ਕਰਕੇ ਡੁੱਬਿਆ ਫਸਲ ਇਹ?
ਹਾਂਜੀ, ਸਫਾਈ ਹੋਈ ਨਹੀਂ ਹੈਗਾ।
ਹੂੰ।
ਜਿਆਦਾ ਹੈਗਾ ਜਿਹੜੇ ਉਹ ਰੱਦੀ ਨਹਿਰ, ਉਹ ਜਮੀ ਬੰਦ ਹੋ ਰਹੀ ਹੈ।
ਹੂੰ।
ਉਹ ਜ਼ਮੀਨ ਸਫਾਈ, ਉਹ ਮਸ਼ੀਨ ਹੀ ਨਹੀਂ ਕਦੇ ਗਈ ਉੱਥੇ।
ਹੂੰ।
ਹਾਂਜੀ, ਉਸ ਕਰਕੇ ਜ਼ਿਆਦਾ ਕਾਰਨ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੈ?
ਜ਼ਿਆਦਾ 400-500 ਕਿੱਲਾ ਹੈ।
ਹੈ।
ਪਰਸੋਂ ਦਾ ਡੁੱਬ ਰਿਹਾ ਜੀ, 600 ਕਿੱਲਾ ਮਰ ਗਿਆ ਤੇਰੇ ਸਾਹਮਣੇ ਦੇਖ ਲਓ ਜੀ ਸੋ।
ਹੂੰ। ਹੂੰ।
ਤੇ ਇਹ ਡਰੇਨ ਆ ਖੜੀ ਹੈ ਆਪਣੇ ਸਾਹਮਣੇ, ਇਹਦੀ ਕੋਈ ਸਫਾਈ ਨਹੀਂ ਹੈਗੀ, ਸਫਾਈ ਨਹੀਂ ਹੈਗੀ ਕੋਈ ਵੀ।
ਹੂੰ। ਹੂੰ। ਹੂੰ।
ਫਿਰ ਇਹਦਾ ਖੜੀ ਦਾ ਫਾਇਦਾ ਕੀ ਲੱਗਿਆ ਆਪਾਂ ਨੂੰ?
ਹੂੰ। ਬੂਟੀ ਸੀ ਡਰੇਨ ਦੇ ਵਿੱਚ?
ਹਾਂਜੀ, ਬੂਟੀ ਐਨ ਪੂਰੀ ਆਪਣੇ ਕੇਲੀਆ ਕੁਲੀਆ ਸਾਰੇ ਨਾਲ ਹੀ ਆਪਣੀ ਆਰਟ ਲੱਗ ਗਈ ਤੀ, ਇਹਦੇ ਕਾਰਨ ਨਾਲਾ ਉਛਲ ਗਿਆ ਇਹ, ਤਾਂ ਪਿੰਡ ਨੂੰ ਵੀ ਨੁਕਸਾਨ ਹੋ ਰਿਹਾ।
ਕਿੰਨੀ ਕੁ ਸੀ? ਹੂੰ। ਅੱਜ 26 ਅਗਸਤ ਹੋ ਗਿਆ, ਇਹ ਮਸ਼ੀਨ ਕਦੋਂ ਆਈ ਹੈ ਸਫਾਈ ਵਾਸਤੇ?
ਪਰਸੋਂ ਦੀ ਆ ਰਹੀ ਹੈ ਜੀ।
ਪਰਸੋਂ।
ਹਾਂਜੀ, ਨਾ ਹਾਂ ਅੱਗੇ ਹੈ ਰਹਿੰਦੀ ਹੈ ਜੀ ਸਾਰੀ ਬੂਟੀ ਕੀ ਤੇਰੇ ਪਾਣੀ ਨਾਲ ਕਿੱਧਰ ਟੱਪ ਗਈ ਹੁਣ।
ਇਹ ਤੋਂ ਅੱਗੇ ਸਫਾਈ ਰਹਿੰਦੀ ਸੀ? ਬੂਟੀ ਕਿੱਧਰ ਗਈ ਉਹ ਫਿਰ ਹੁਣ? ਅੱਛਾ, ਪਾਣੀ ਵਾਲੀ
ਦੂਜੇ ਪਾਸੇ ਲਹਿਰਾ ਮੇਨ ਡਰੇਨ ਦੀ ਪੁਖਤਾ ਸਫਾਈ ਨਾ ਹੋਣ ਕਰਕੇ ਹਲਕੇ ਦੇ ਪਿੰਡ ਚੋਟੀਆਂ ਦੇ ਨੇੜੇ ਡਰੇਨ ਓਵਰਫਲੋ ਹੋ ਗਈ ਹੈ ਤੇ 400 ਏਕੜ ਦੇ ਕਰੀਬ ਝੋਨਾ ਪਾਣੀ ਵਿੱਚ ਡੁੱਬ ਗਿਆ ਹੈ ਤੇ ਖੇਤਾਂ ਵਿੱਚੋਂ ਹੁੰਦਾ ਹੋਇਆ ਪਾਣੀ ਪਿੰਡ ਦੇ ਅੰਦਰ ਘਰਾਂ ਦੇ ਵਿੱਚ ਵੀ ਵੜਨਾ ਸ਼ੁਰੂ ਹੋ ਗਿਆ ਹੈ ਤੇ ਕਿਸਾਨਾਂ ਦੇ ਮੁਤਾਬਿਕ ਉਹਨਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕੀਤੀ ਹੋਈ ਹੈ, ਪਰ ਡਰੇਨੇਜ ਵਿਭਾਗ ਦੀ ਲਾਪਰਵਾਹੀ ਕਰਕੇ ਉਹਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਝੋਨੇ ਦੀ ਫਸਲ ਪਾਣੀ ਦੇ ਵਿੱਚ ਡੁੱਬੀ ਹੋਈ ਹੈ ਤੇ ਬਚਦੀ ਹੋਈ ਨਹੀਂ ਵਿਖਾਈ ਦੇ ਰਹੀ।
ਕੋਈ ਨਹੀਂ ਹੈਗੀ।
ਨਾ ਜੀ, ਸਫਾਈ ਜਿਹੜਾ ਇਹ ਆਲਮਪੁਰ ਵਾਲਾ ਪੁਲ ਹੈ ਜਿਹੜਾ, ਇਹਦੋਂ ਅੱਗੇ ਤਾਂ ਹੋ ਗਈ।
ਹੂੰ। ਹੂੰ।
ਜਿਹੜਾ ਆਲਮਪੁਰ ਤੋਂ ਪਿੱਛੇ ਕੋਟ ਤੱਕ 5-6 ਕਿਲੋਮੀਟਰ ਦਾ ਏਰੀਆ ਆ ਗਿਆ, ਇਹ 'ਚ ਕੋਈ ਸਫਾਈ ਨਹੀਂ ਹੋਈ।
ਹੂੰ।
ਮਸ਼ੀਨ ਹੀ ਟਪਾ ਕੇ ਲੈ ਗਏ, ਮਹਿਕਮੇ ਵਾਲੇ ਵੀ ਨਾਲ ਸੀ ਜੀ।
ਹੂੰ।
ਅਸੀਂ ਉਹਨਾਂ ਨੂੰ ਕਿਹਾ ਵੀ ਸੀ ਵੀ ਆਹ ਸਫਾਈ ਕਰੋ, ਕਹਿੰਦੇ ਇਹਦਾ ਕੋਈ ਲੋੜ ਨਹੀਂ ਹੈਗੀ, ਕਹਿੰਦੇ ਇੱਧਰ ਸਾਡੀ ਮਸ਼ੀਨ ਹੀ ਨਹੀਂ ਚੱਲਦੀ ਹੈਗੀ ਕਹਿੰਦੇ।
ਹੂੰ।
ਜਦੋਂ ਉਹੀ ਅੱਧ ਵਿੱਚ ਅੱਧੇ ਕਰ ਗਏ, ਅੱਧੇ ਹੀ ਛੱਡ ਗਿਆ, ਦੇਖ ਲਓ ਸੂਈ ਵੀ ਨਹੀਂ ਥੱਲੇ ਡਿੱਗਦੀ ਹੈਗੀ ਜੀ, ਇੰਨੀ ਡਾਫ ਲੱਗ ਰਹੀ ਹੈ।
ਹੂੰ।
ਘੱਟੋ ਘੱਟ ਸਾਡੇ ਪਿੰਡ ਦਾ ਵੀ 4-500 ਕਿੱਲਾ ਆਲਮਪੁਰ ਦਾ ਮਰੂਗਾ ਉਰੇ। ਦੋ ਵਾਰ ਤਾਂ ਅਸੀਂ ਨੱਕਾ ਲਾਇਆ ਜੇਸੀਬੀ ਲਿਜਾ ਕੇ।
ਇਹਦਾ ਵੀਰ ਜੀ ਹੁਣ ਇਹਨਾਂ ਨੇ ਭੇਜੀਆਂ ਨੇ ਡਰੇਨ ਤੇ ਮਸ਼ੀਨਾਂ। ਇਹ ਪਹਿਲਾਂ ਸਫਾਈ ਨਹੀਂ ਕਰਵਾਈ। ਜਿੱਥੇ ਤੱਕ ਬੂਟੀ ਸੀ, ਇਹ ਮੰਨ ਲਓ ਵੀ ਆਲਮਪੁਰ ਤੱਕ ਬੂਟੀ ਆ, ਉੱਥੇ ਤੱਕ ਇਹਨਾਂ ਨੇ ਮਸ਼ੀਨ ਟੱਚ ਵੀ ਨਹੀਂ ਕਰਵਾਈ ਕਿਤੇ, ਠੀਕ ਹੈ ਨਾ ਜੀ? ਤੇ ਹੁਣ ਜਦੋਂ ਪਾਣੀ ਫਸਲਾਂ ਦੇ ਵਿੱਚ ਵੜ ਗਿਆ, ਤਬਾਹ ਕਰਤੀਆਂ, ਤੇ ਹੁਣ ਇਹ ਮਸ਼ੀਨਾਂ ਲੈ ਕੇ ਪਹੁੰਚੇ ਨੇ ਉਰੇ। ਇੱਕ ਘੰਟਾ ਹੋਇਆ ਸਿਰਫ ਮਸ਼ੀਨਾਂ ਆਈਆਂ ਨੂੰ।
ਇਹ ਸਫਾਈ 10 ਜੂਨ ਤੋਂ ਪਹਿਲਾਂ ਹੁੰਦੀ ਕਹਿਣੀ ਹੁੰਦੀ ਹੈ।
ਇਹ ਹਾਂ, ਇਹ 10 ਜੂਨ ਤੋਂ ਪਹਿਲਾਂ ਸਫਾਈ ਹੋਣੀ ਚਾਹੀਦੀ ਹੈ ਜੀ, ਝੋਨਾ ਲੱਗਣ ਤੋਂ ਪਹਿਲਾਂ ਸਫਾਈ ਹੋਣੀ ਚਾਹੀਦੀ ਆ। ਇਹਦੇ ਠੇਕੇ ਤਾਂ ਪਹਿਲਾਂ ਕਹਿ ਦਿੰਦੇ ਨੇ ਹੋ ਗਏ ਜੀ, ਪਰ ਮਸ਼ੀਨਾਂ ਠੇਕੇਦਾਰ ਉਰੇ ਕੋਈ ਲੈ ਕੇ ਨਹੀਂ ਆਉਂਦਾ ਜੀ। ਇਹ ਇਹਨਾਂ ਦੀ ਗੌਰ ਆ ਜੀ ਕੋਈ? ਇਹ ਪਹਿਲਾਂ ਵਾਲੀਆਂ ਗਵਰਨਮੈਂਟਾਂ ਤੋਂ ਵੀ ਡਿੱਗ ਗਏ ਤਾਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਮੁਆਵਜ਼ਾ ਦੇਵੇ, ਫਸਲਾਂ ਡੁੱਬ ਰਹੀਆਂ ਨੇ, ਬੁਰੇ ਹਾਲ ਹੋ ਰਿਹਾ, ਠੇਕੇ ਦੀਆਂ ਜ਼ਮੀਨਾਂ ਨੇ ਜੀ। ਇਹਦੀ ਜਾਂਚ ਕਰਾਈ ਜਾਵੇ ਜੀ ਵੀ ਠੇਕਾ ਇੰਨੇ ਚਿਰ ਦਾ ਦਿੱਤਾ ਸੀ ਨੇ, ਵੀ ਇਹਦੇ ਸਫਾਈ ਕਿਉਂ ਨਹੀਂ ਹੋਈ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।